ਮਾਨਸਾ ਜ਼ਿਲ੍ਹੇ ਦੇ ਪਿੰਡ ਕੁਲਾਣੇ ਦੇ ਵਿੱਚ ਅੱਜ ਸਵੇਰੇ ਸਾਢੇ ਪੰਜ ਵਜੇ ਇੱਕ ਗੰਭੀਰ ਘਟਨਾ ਵਾਪਰੀ, ਜਦੋਂ ਇੱਥੋਂ ਲੰਘ ਰਹੀ ਨਹਿਰ ਅਚਾਨਕ ਟੁੱਟ ਗਈ, ਜਿਸ ਕਾਰਨ ਡੇਢ ਸੌ ਕਿੱਲਿਆਂ ਦੇ ਵਿੱਚ ਪਾਣੀ ਵੜਨ ਦੀ ਖਬਰ ਮਿਲੀ ਹੈ ਤੇ ਕਿਸਾਨਾਂ ਦੀਆਂ ਖੜੀਆਂ ਫਸਲਾਂ ਨੂੰ ਨੁਕਸਾਨ ਪਹੁੰਚਿਆ ਹੈ। ਇਲਾਕੇ ਦੇ ਕਿਸਾਨਾਂ ਨੇ ਦੱਸਿਆ ਕਿ ਜੇਕਰ ਨੇੜੇ ਦੀ ਖਾਲ ਵੀ ਟੁੱਟ ਜਾਂਦੀ ਹੈ ਤਾਂ ਪਿੰਡ ਦੇ ਅੰਦਰ ਪਾਣੀ ਵੜ ਸਕਦਾ ਹੈ। ਇੱਥੇ ਕਈ ਗਰੀਬ ਪਰਿਵਾਰ ਵੀ ਵਸਦੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜਨ ਨਾਲ ਜੀਵਨ ਜਚਨ ਦੀਆਂ ਚੀਜ਼ਾਂ ਤਬਾਹ ਹੋ ਸਕਦੀਆਂ ਨੇ। ਪਿੰਡ ਦੇ ਨੌਜਵਾਨਾਂ ਵੱਲੋਂ ਗੱਟੇ ਭਰ ਕੇ ਨਹਿਰ ਦੇ ਪਾੜ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਨੁਕਸਾਨ ਤੋਂ ਬਚਿਆ ਜਾ ਸਕੇ। ਕਿਸਾਨਾਂ ਤੇ ਪਿੰਡ ਵਾਸੀਆਂ ਵੱਲੋਂ ਸਰਕਾਰ ਤੇ ਸਥਾਨਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਤੁਰੰਤ ਰਾਹਤ ਟੀਮਾਂ ਭੇਜ ਕੇ ਪਾਣੀ ਦੀ ਰੋਕਥਾਮ ਲਈ ਯਤਨ ਕੀਤੇ ਜਾਣ ਤੇ ਕਿਸਾਨਾਂ ਦੀ ਫਸਲ ਦੇ ਹੋਏ ਨੁਕਸਾਨ ਦੀ ਭਰਪਾਈ ਦੇ ਲਈ ਵੀ ਕਦਮ ਚੁੱਕੇ ਜਾਣ।
ਹਾਂਜੀ, ਕਿਹਾ ਹੋਇਆ ਜੀ, ਐਸਡੀਐਮ ਸਾਹਿਬ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਵੀ ਅਸੀਂ ਆ ਰਹੇ ਹਾਂਗੇ। ਤੇ ਸਾਡੇ ਜਿਹੜੇ ਨੌਜਵਾਨ ਨੇ ਇੱਥੇ ਗੱਟੇ ਲੱਗ ਰਹੇ ਨੇ ਭਰਨ ਜੀ। ਸਵੇਰੇ ਇਹ ਸਾਢੇ ਕੁ ਪੰਜ ਵਜੇ ਟੁੱਟੀ ਹੋਈ ਹੈ ਨਹਿਰ। ਤੇ ਨੁਕਸਾਨ ਤਾਂ ਜੀ ਹੈਗਾ ਡੇਢ ਸੌ ਕਿੱਲੇ ਦੇ ਵਿੱਚ ਪਾਣੀ ਫਿਰ ਗਿਆ।
ਕਿੰਨਾ ਕੁ ਨੁਕਸਾਨ ਹੋ ਰਿਹਾ?
ਤੇ ਹਾਂਜੀ ਹਾਂ, ਉਹ ਜੇ ਖਾਲ ਹੈ, ਜੇ ਉਹ ਖਾਲ ਟੁੱਟ ਗਿਆ ਸਾਰਾ ਪਾਣੀ ਇਹ ਪਿੰਡ ਦੇ ਵਿੱਚ ਜਾਣਾ ਹੈ।
ਪਿੰਡ ਦਾ ਵੀ ਬਾਈ ਜੀ ਨੁਕਸਾਨ ਆ ਕੋਈ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਐ ਵੀ ਬਸ ਲੱਗ ਲਗਾ ਕੇ ਵੀ ਜਿਹੜਾ ਹੈਗਾ ਇਹ ਪਾੜ ਬੰਦ ਕਰਵਾਇਆ ਜਾਵੇ, ਪਿੰਡ ਦਾ ਨੁਕਸਾਨ ਨਾ ਹੋਵੇ। ਚਲੋ ਫਸਲਾਂ ਦਾ ਕੋਈ ਗੱਲ ਨਹੀਂ, ਇਹ ਫਸਲਾਂ ਜਿਹੜਾ ਹੋਊਗਾ ਹੋਊਗਾ। ਪਿੰਡ ਦੇ ਵਿੱਚ ਜੇ ਪਾਣੀ ਵੜ ਗਿਆ, ਪਿੰਡ ਦੇ ਜਿਹੜੇ ਘਰ ਨੇ ਗਰੀਬ ਘਰਾਂ ਦੇ ਉਰਲੇ ਪਾਸੇ ਮਜ਼੍ਹਬੀ ਸਿੱਖਾਂ ਦੀਆਂ ਬਸਤੀਆਂ ਨੇ, ਉਹ ਬਸਤੀ ਦੇ ਵਿੱਚ ਪਾਣੀ ਵੜ ਗਿਆ ਤਾਂ ਗਰੀਬਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ।
ਕੱਲ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ, ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਇਹ ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿ ਦੂਜੇ ਪਾਸੇ budhlada ਸਾਈਡ ਆ ਗਈ, budhlada ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ, ਉੱਥੇ ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। ਪੰਦਰਾਂ ਵੀਹ ਫੁੱਟ ਦਾ ਪਾੜ ਪੈ ਚੁੱਕੇ ਨਹਿਰ ਦੇ ਵਿੱਚ। ਇਹ ਕੁਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ। ਕੁਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ ਇਸ ਤੋਂ ਘੱਟ ਤੋਂ ਘੱਟ ਵੀਹ ਫੁੱਟ ਨੀਵਾਂ ਪਿੰਡ ਹੈ, ਵੀਹ ਪੱਚੀ ਫੁੱਟ ਪਿੰਡ ਨੀਵਾਂ ਹੈ। ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ ਸਾਰੀ ਝੋਨਾ ਨੁਕਸਾਨ ਤਕਰੀਬਨ ਦੋ ਢਾਈ ਸੌ ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਹੀ ਪਾਣੀ ਘਟਾਇਆ ਜਾਵੇ ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ ਜੱਚ ਕੇ ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ ਕੱਲ੍ਹ ਦੀਆਂ ਅਲੌਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬ- ਬੋਰੀਆਂ ਲਿਆ ਕੇ ਆ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ ਦੋ ਤਿੰਨ ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ। ਤਾਂ ਜਿਹੜਾ ਨਹਿਰ ਦਾ ਪਾਣੀ ਵਗ ਗਿਆ, ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਝ ਵੀ। ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ।